ਸਤਿ ਸ਼੍ਰੀ ਅਕਾਲ ਜੀ, America News bulletin ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਸਿਮਰਨਜੀਤ ਕੌਰ ਗਿੱਲ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ। ਭਾਰਤੀ ਨੌਜਵਾਨਾਂ ਤੇ ਲਟਕੀ ਦੇਸ਼ ਨਿਕਾਲੇ ਦੀ ਤਲਵਾਰ, 1 ਲੱਖ ਤੋਂ ਵੱਧ ਭਾਰਤੀ ਨੌਜਵਾਨਾਂ ਨੂੰ ਕੀਤਾ ਜਾਵੇਗਾ Deport. ਫਰਵਰੀ 'ਚ 1,51,000 ਨੌਕਰੀਆਂ ਜੋੜੀਆਂ, ਅਰਥ ਸ਼ਾਸਤਰੀਆਂ ਨੇ ਕੀਤੀ ਭਵਿੱਖਬਾਣੀ, ਅੰਕੜਾ ਫਿਰ ਵੀ ਰਿਹਾ ਘੱਟ। Trump ਪ੍ਰਸ਼ਾਸਨ ਨੂੰ ਭੁਗਤਾਨ ਕਰਨ ਦੇ ਹੁਕਮ ਜਾਰੀ, USAID ਤੇ ਵਿਦੇਸ਼ ਵਿਭਾਗ ਨੂੰ ਦੇਣੇ ਪੈਣਗੇ $2 ਬਿਲੀਅਨ। ਹੁਣ ਖਬਰਾਂ ਵਿਸਥਾਰ ਦੇ ਨਾਲ। America ਦੇ ਵਿੱਚ 1 ਲੱਖ ਤੋਂ ਵੱਧ ਭਾਰਤੀ ਨੌਜਵਾਨਾਂ ਤੇ ਦੇਸ਼ ਨਿਕਾਲੇ ਦੀ ਤਲਵਾਰ ਲਟਕੀ ਹੋਈ ਹੈ। ਜਲਦ ਹੀ ਇਹਨਾਂ ਨੂੰ Deport ਕੀਤਾ ਜਾ ਸਕਦਾ ਹੈ। ਦਰਅਸਲ ਇਹ ਉਹ ਭਾਰਤੀ ਨੌਜਵਾਨ ਨੇ ਜੋ ਆਪਣੇ ਮਾਤਾ-ਪਿਤਾ ਦੇ ਨਾਲ America ਦੇ ਵਿੱਚ ਰਹਿ ਰਹੇ ਸਨ ਤੇ ਹੁਣ ਗ੍ਰੀਨ ਕਾਰਡ ਮਿਲਣ ਦੇ ਵਿੱਚ ਸਮਾਂ ਲੱਗ ਰਿਹਾ ਹੈ। ਉਦੋਂ ਤੱਕ ਇਹਨਾਂ ਨੂੰ ਡਰ ਹੈ ਕਿ ਕਿਤੇ Trump ਪ੍ਰਸ਼ਾਸਨ ਇਹਨਾਂ ਨੂੰ ਵਾਪਸ ਭਾਰਤ ਨਾ ਭੇਜ ਦੇਵੇ, ਕਿਉਂਕਿ ਬਚਪਨ ਦੇ ਵਿੱਚ ਹੀ ਭਾਰਤ ਛੱਡ ਆਏ ਸੀ, ਇਸ ਲਈ ਇੱਥੇ ਆਉਣਾ ਬਹੁਤ ਮੁਸ਼ਕਲ ਲੱਗ ਰਿਹਾ ਹੈ। America ਆਪਣੀ ਇਮੀਗ੍ਰੇਸ਼ਨ ਨੀਤੀਆਂ ਨੂੰ ਸਖਤ ਕਰਦਾ ਜਾਂਦਾ ਹੈ। ਇਸ ਦੇ ਤਹਿਤ H1B visa ਧਾਰਕ ਜੋ ਨਾਬਾਲਿਗ ਵਜੋਂ ਆਏ ਸਨ ਤੇ ਹੁਣ 21 ਸਾਲ ਦੇ ਹੋਣ ਵਾਲੇ ਨੇ, America 'ਚ ਆਪਣੇ ਠਹਿਰਨ ਨੂੰ ਲੈ ਕੇ ਦੁਚਿੱਤੀ ਦਾ ਸਾਹਮਣਾ ਕਰ ਰਹੇ ਨੇ। ਉਹਨਾਂ ਨੂੰ ਹੁਣ NRI ਮਾਪਿਆਂ ਯਾਨੀ ਕਿ H4 visa ਧਾਰਕਾਂ ਦੇ ਨਿਰਭਰ ਨਹੀਂ ਮੰਨਿਆ ਜਾ ਸਕਦਾ। ਅਮਰੀਕੀ ਨੀਤੀ ਤਹਿਤ ਹੁਣ ਤੱਕ ਇਸ ਨੂੰ ਏਜ ਆਊਟ ਤੋਂ ਬਾਅਦ ਨਵਾਂ ਵੀਜ਼ਾ ਦਰਜਾ ਚੁਣਨ ਲਈ 2 ਸਾਲ ਦਿੱਤੇ ਜਾਂਦੇ ਸੀ, ਪਰ ਇਮੀਗ੍ਰੇਸ਼ਨ ਨਿਯਮਾਂ ਅਤੇ ਅਦਾਲਤੀ ਮਾਮਲਿਆਂ 'ਚ ਹਾਲ ਹੀ ਵਿੱਚ ਹੋਏ ਬਦਲਾਅ ਕਾਰਨ ਉਹਨਾਂ ਨੂੰ ਚਿੰਤਾ ਹੈ ਕਿ ਇਹ ਵਿਵਸਥਾ ਖਤਮ ਹੋ ਸਕਦੀ ਹੈ। ਉਹਨਾਂ ਨੂੰ ਡਰ ਹੈ ਕਿ ਉਹਨਾਂ ਨੂੰ ਭਾਰਤ ਸਵੈ ਦੇਸ਼ ਨਿਕਾਲੇ ਲਈ ਮਜਬੂਰ ਕੀਤਾ ਜਾ ਸਕਦਾ ਹੈ, ਇੱਕ ਅਜਿਹਾ ਦੇਸ਼ ਜਿਸ ਤੋਂ ਉਹ ਬਹੁਤ ਘੱਟ ਜਾਣੂ ਨੇ, ਜਾਂ America 'ਚ ਬਾਹਰਲੇ ਵਜੋਂ ਰਹਿਣਾ ਪੈ ਸਕਦਾ ਹੈ। ਚਿੰਤਾ 'ਚ ਡੁੱਬੇ 1 ਲੱਖ ਤੋਂ ਵਧੇਰੇ ਭਾਰਤੀ ਨੌਜਵਾਨ। ਮਾਰਚ 2023 ਦੇ ਅੰਕੜਿਆਂ ਅਨੁਸਾਰ ਅਜਿਹਾ ਅਨੁਮਾਨ ਹੈ ਕਿ ਲਗਭਗ 1,34,000 ਭਾਰਤੀ ਬੱਚਿਆਂ ਦੀ ਨਿਰਭਰ ਵੀਜ਼ਾ ਸਥਿਤੀ ਉਹਨਾਂ ਦੇ ਪਰਿਵਾਰਾਂ ਨੂੰ ਗ੍ਰੀਨ ਕਾਰਡ ਮਿਲਣ ਤੋਂ ਪਹਿਲਾਂ ਹੀ ਖਤਮ ਹੋ ਜਾਵੇਗੀ। ਇਸ ਉਲਝਣ ਨੂੰ ਹੋਰ ਵਧਾਉਂਦਿਆਂ ਟੈਕਸਾਸ ਦੇ ਇੱਕ ਹਾਲੀਆ ਅਦਾਲਤ ਨੇ Deferred Action for Childhood Arrival ਤਹਿਤ ਨਵੇਂ ਬਿਨੈਕਾਰਾਂ ਨੂੰ ਵਰਕ ਪਰਮਿਟ ਦੇਣ ਤੇ ਰੋਕ ਲਗਾ ਦਿੱਤੀ ਹੈ। ਡਾਕਾ ਗੈਰ ਦਸਤਾਵੇਜ਼ੀ ਪ੍ਰਵਾਸੀਆਂ ਨੂੰ ਦੇਸ਼ ਨਿਕਾਲੇ ਤੋਂ 2 ਸਾਲਾਂ ਦੀ ਅਸਥਾਈ ਸੁਰੱਖਿਆ ਪ੍ਰਦਾਨ ਕਰਦਾ ਹੈ, ਜਿਸ 'ਚ ਉਹ ਬੱਚੇ ਵੀ ਸ਼ਾਮਿਲ ਨੇ ਜੋ 21 ਸਾਲ ਦੀ ਉਮਰ ਤੋਂ ਬਾਅਦ ਮਾਪਿਆਂ ਦੇ ਨਿਰਭਰ ਵਜੋਂ ਆਪਣੀ ਸਥਿਤੀ ਲਈ ਅਯੋਗ ਹੋ ਜਾਂਦੇ ਨੇ ਤੇ ਜਿਨ੍ਹਾਂ ਕੋਲ ਨਵੀਨੀਕਰਨ ਦੀ ਸੰਭਾਵਨਾ ਹੁੰਦੀ ਹੈ। ਇਸ ਵਿਵਸਥਾ ਤੋਂ ਬਿਨਾਂ ਭਾਰਤੀ ਨੌਜਵਾਨਾਂ ਨੂੰ ਡਰ ਹੈ ਕਿ ਉਹ ਅਨਿਸ਼ਚਿਤਤਾ 'ਚ ਫਸ ਸਕਦੇ ਨੇ। ਵੱਡੀ ਗੱਲ ਇਹ ਹੈ ਕਿ ਮਾਪਿਆਂ ਨੇ ਗ੍ਰੀਨ ਕਾਰਡਾਂ ਲਈ ਜੋ ਅਰਜ਼ੀ ਦਿੱਤੀ ਹੈ, ਉਸ ਦੀ ਉਡੀਕ ਮਿਆਦ 12 ਸਾਲ ਤੋਂ ਲੈ ਕੇ 100 ਸਾਲ ਤੱਕ ਹੈ। ਇਹਨਾਂ 'ਚੋਂ ਕੁਝ ਨੌਜਵਾਨ ਕੈਨੇਡਾ ਜਾਂ ਯੂਕੇ ਵਰਗੇ ਹੋਰ ਦੇਸ਼ਾਂ 'ਚ ਜਾਣ ਬਾਰੇ ਵੀ ਵਿਚਾਰ ਕਰ ਰਹੇ ਨੇ, ਜਿੱਥੇ ਇਮੀਗ੍ਰੇਸ਼ਨ ਨੀਤੀਆਂ ਨੂੰ ਵਧੇਰੇ ਸਮਾਵੇਸ਼ੀ ਮੰਨਿਆ ਜਾਂਦਾ ਹੈ। ਮੈਮਫਿਸ ਵਿੱਚ ਰਹਿਣ ਵਾਲੇ ਇੱਕ ਅੰਡਰਗ੍ਰੈਜੂਏਟ ਵਿਦਿਆਰਥੀ ਜੋ ਅਪ੍ਰੈਲ 'ਚ 21 ਸਾਲ ਦੇ ਹੋ ਜਾਣਗੇ, ਉਹਨਾਂ ਕਿਹਾ ਕਿ ਇਹ ਇੱਕ ਸੌਖਾ ਵਿਕਲਪ ਹੋ ਸਕਦਾ ਹੈ। ਉਹਨਾਂ ਅੱਗੇ ਕਿਹਾ ਕਿ ਮੈਂ ਆਪਣੇ ਆਪ ਨੂੰ ਭਾਰਤ ਵਾਪਸ ਜਾਂਦੇ ਹੋਏ ਨਹੀਂ ਦੇਖ ਸਕਦਾ, ਕਿਉਂਕਿ ਇਹ ਮੈਨੂੰ ਕਿਸੇ ਹੋਰ ਵਿਦੇਸ਼ੀ ਧਰਤੀ ਵਾਂਗ ਮਹਿਸੂਸ ਹੁੰਦਾ ਹੈ। ਮੈਂ ਇਸ ਨੂੰ ਆਪਣੇ ਬਚਪਨ 'ਚ ਛੱਡ ਦਿੱਤਾ ਸੀ ਤੇ ਮੈਨੂੰ ਨਵੇਂ ਸਿਰੇ ਤੋਂ ਸ਼ੁਰੂਆਤ ਕਰਨੀ ਪੈਣੀ ਹੈ।
ਰੁਜ਼ਗਾਰਦਾਤਾਵਾਂ ਨੇ ਫਰਵਰੀ ਦੇ ਵਿੱਚ 1,51,000 ਨੌਕਰੀਆਂ ਜੋੜੀਆਂ ਨੇ, ਭਾਵੇਂ 1,51,000 ਲੋਕਾਂ ਨੂੰ ਨੌਕਰੀਆਂ ਦਿੱਤੀਆਂ ਗਈਆਂ ਨੇ ਅਤੇ ਅਰਥ ਸ਼ਾਸਤਰੀਆਂ ਦੀਆਂ ਭਵਿੱਖਬਾਣੀਆਂ ਗਾਇਬ ਹੁੰਦੀਆਂ ਹੋਈਆਂ ਵਿਖਾਈ ਦੇ ਰਹੀਆਂ ਨੇ। ਅਰਥ ਸ਼ਾਸਤਰੀਆਂ ਦਾ ਕਹਿਣਾ ਸੀ ਕਿ ਜਿੰਨਾ ਅਸੀਂ ਅਨੁਮਾਨ ਲਗਾਇਆ ਸੀ, ਫਿਰ ਵੀ ਉਸ ਤੋਂ ਘੱਟ ਨੌਕਰੀਆਂ ਪ੍ਰਦਾਨ ਕੀਤੀਆਂ ਗਈਆਂ ਨੇ।
America ਭਰ ਦੇ ਮਾਲਕਾਂ ਨੇ ਫਰਵਰੀ 'ਚ 1,51,000 ਨੌਕਰੀਆਂ ਜੋੜੀਆਂ, ਜੋ ਕਿ ਅਰਥ ਸ਼ਾਸਤਰੀਆਂ ਦੇ ਅਨੁਮਾਨਾਂ ਤੋਂ ਘੱਟ ਨੇ ਤੇ ਆਰਥਿਕ ਵਿਕਾਸ ਦੇ ਸੁਸਤ ਹੋਣ ਦੇ ਸੰਕੇਤਾਂ ਦੇ ਵਿਚਾਲੇ ਕਿਰਤ ਬਾਜ਼ਾਰ 'ਚ ਮੰਦੀ ਵੱਲ ਇਸ਼ਾਰਾ ਕਰਦੇ ਨੇ। ਫੈਕਟ ਸੈੱਟ ਦੇ ਇੱਕ ਸਰਵੇਖਣ ਅਨੁਸਾਰ ਅਰਥ ਸ਼ਾਸਤਰੀਆਂ ਨੇ ਭਵਿੱਖਬਾਣੀ ਕੀਤੀ ਸੀ ਕਿ ਪਿਛਲੇ ਮਹੀਨੇ ਅਰਥ ਵਿਵਸਥਾ 'ਚ 1,60,000 ਨੌਕਰੀਆਂ ਸ਼ਾਮਿਲ ਹੋਈਆਂ ਨੇ। ਪਿਛਲੇ ਮਹੀਨੇ ਬੇਰੁਜ਼ਗਾਰੀ ਦਰ 4.1% ਸੀ, ਜੋ ਕਿ ਫੈਕਟ ਸੈੱਟ ਦੁਆਰਾ ਪੋਲ ਕੀਤੇ ਗਏ ਅਰਥਸ਼ਾਸਤਰੀਆਂ ਦੁਆਰਾ 4% ਦਰ ਦੇ ਅਨੁਮਾਨ ਤੋਂ ਥੋੜ੍ਹਾ ਵੱਧ ਹੈ। ਮਾਹਰਾਂ ਦਾ ਕਹਿਣਾ ਹੈ ਕਿ ਦਸੰਬਰ 'ਚ 3,23,000 ਨਵੀਆਂ ਨੌਕਰੀਆਂ ਦੇ ਖਤਮ ਹੋਣ ਤੋਂ ਬਾਅਦ ਭਰਤੀ 'ਚ ਕਮੀ ਆਈ ਹੈ, ਪਰ 2025 ਦੀ ਸ਼ੁਰੂਆਤ ਵਿੱਚ ਕਿਰਤ ਬਾਜ਼ਾਰ ਲਚਕੀਲਾ ਰਿਹਾ ਹੈ। ਫਰਵਰੀ ਦੇ ਨੌਕਰੀਆਂ ਦੇ ਅੰਕੜੇ ਦਰਸਾਉਂਦੇ ਨੇ ਕਿ ਕਿਰਤ ਬਾਜ਼ਾਰ ਸਾਰਿਆਂ ਖੇਤਰਾਂ ਵਿੱਚ ਭਰਤੀ ਦੇ ਨਾਲ ਕਮਜ਼ੋਰੀ ਦੇ ਸੰਕੇਤ ਵਿਖਾ ਰਿਹਾ ਹੈ। Mutual of America Capital Management ਦੇ CEO ਜੋ ਗੈਫੋਗਲੀਓ ਨੇ ਇੱਕ ਈਮੇਲ ਦੇ ਵਿੱਚ ਇਹ ਜਾਣਕਾਰੀ ਸਾਂਝੀ ਕੀਤੀ। ਖਾਸ ਤੌਰ ਤੇ ਦ ਸੈਂਚੁਰੀ ਫਾਊਂਡੇਸ਼ਨ ਦੇ ਬੇਰੁਜ਼ਗਾਰੀ ਬੀਮਾ ਮਾਹਰ ਐਂਡੀ ਸਟੈਟਨਰ ਨੇ ਕਿਹਾ ਕਿ ਸਰਕਾਰੀ ਖੇਤਰ 'ਚ ਵਿਆਪਕ ਚੱਲ ਰਹੀ ਕਟੌਤੀਆਂ ਵੀ ਅੱਜ ਦੀ ਰਿਪੋਰਟ ਵਿੱਚ ਪ੍ਰਤੀਬਿੰਬਿਤ ਨਹੀਂ ਹੁੰਦੀਆਂ। ਉਹਨਾਂ ਕਿਹਾ ਕਿ ਇਸ ਲਈ ਹੈ ਕਿਉਂਕਿ ਸੰਘੀ ਕਰਮਚਾਰੀਆਂ ਲਈ ਬੇਰੁਜ਼ਗਾਰੀ ਦੇ ਦਾਅਵਿਆਂ ਨੂੰ ਸਰਕਾਰੀ ਅੰਕੜਿਆਂ 'ਚ ਪ੍ਰਗਟ ਹੋਣ ਵਿੱਚ ਕਈ ਹਫ਼ਤੇ ਲੱਗ ਸਕਦੇ ਨੇ। ਹਾਲਾਂਕਿ ਉਹਨਾਂ ਕਟੌਤੀਆਂ ਦਾ ਪੂਰਾ ਪ੍ਰਭਾਵ ਹਜੇ ਤੱਕ ਅੰਕੜਿਆਂ 'ਚ ਦਿਖਾਈ ਨਹੀਂ ਦੇ ਰਿਹਾ, ਪਰ ਪਿਛਲੇ ਮਹੀਨੇ ਸੰਘੀ ਰੁਜ਼ਗਾਰ 'ਚ 10,000 ਦੀ ਗਿਰਾਵਟ ਆਈ। ਬਿਊਰੋ ਆਫ ਲੇਬਰ ਸਟੈਟਿਸਟਿਕਸ ਨੇ ਸ਼ੁੱਕਰਵਾਰ ਨੂੰ ਇਹ ਜਾਣਕਾਰੀ ਸਾਂਝੀ ਕੀਤੀ। America 'ਚ 20 ਲੱਖ ਤੋਂ ਵੱਧ ਸੰਘੀ ਕਰਮਚਾਰੀ ਨੇ। Out placement firm Challenger Gray and Christmas ਨੇ ਵੀਰਵਾਰ ਨੂੰ ਕਿਹਾ ਕਿ ਐਲਨ ਮਸਕ ਦੇ ਡਿਪਾਰਟਮੈਂਟ ਆਫ ਗਵਰਨਮੈਂਟ ਐਫੀਸ਼ੀਐਂਸੀ ਦੁਆਰਾ ਦਿੱਤੇ ਗਏ ਫੈਡਰਲ ਕਰਮਚਾਰੀਆਂ ਦੀ ਬਰਖਾਸਤਗੀ ਦੇ ਕਾਰਨ America ਭਰ 'ਚ ਛਾਂਟੀ ਪਿਛਲੇ ਮਹੀਨੇ 2020 ਤੋਂ ਬਾਅਦ ਆਪਣੇ ਸਭ ਤੋਂ ਉੱਚੇ ਪੱਧਰ ਤੇ ਪਹੁੰਚ ਗਈ। ਕੰਪਨੀ ਨੇ ਕਿਹਾ ਕਿ ਮਾਲਕਾਂ ਨੇ ਪਿਛਲੇ ਮਹੀਨੇ 1,72,000 ਤੋਂ ਵੱਧ ਨੌਕਰੀਆਂ 'ਚ ਕਟੌਤੀ ਕੀਤੀ, ਜੋ ਕਿ ਜਨਵਰੀ ਤੋਂ 245% ਵੱਧ ਹੈ ਅਤੇ ਇੱਕ ਸਾਲ ਪਹਿਲਾਂ ਇਸੇ ਮਹੀਨੇ ਦੌਰਾਨ ਐਲਾਨੀ ਗਈ ਗਿਣਤੀ ਨਾਲੋਂ ਦੁੱਗਣੀ ਹੈ। ਫਰਮ ਨੇ ਕਿਹਾ ਹੈ ਕਿ ਜੁਲਾਈ 2020 ਤੋਂ ਬਾਅਦ ਇਹ ਸਭ ਤੋਂ ਵੱਧ ਮਾਸਿਕ ਛਾਂਟੇ ਦੀ ਗਿਣਤੀ ਹੈ, ਜਦੋਂ ਲਗਭਗ 2,63,000 ਕਟੌਤੀਆਂ ਦਾ ਐਲਾਨ ਕੀਤਾ ਗਿਆ ਸੀ। ਗੋਲਡਮੈਨ ਸੈਕਸ ਐਸੈਟ ਮੈਨੇਜਮੈਂਟ ਵਿਖੇ multi sector fixed income investment ਦੇ ਮੁਖੀ ਲਿੰਡਸੇ ਰੋਸਨਰ ਨੇ ਕਿਹਾ ਹੈ ਕਿ ਫਰਵਰੀ ਦੀਆਂ ਨੌਕਰੀਆਂ ਦੀ ਰਿਪੋਰਟ ਉਮੀਦ ਨਾਲੋਂ ਥੋੜ੍ਹੀ ਕਮਜ਼ੋਰ ਹੋਣ ਕਾਰਨ ਫੈਡਰਲ ਰਿਜ਼ਰਵ ਆਪਣੀ ਬੈਂਚਮਾਰਕ ਦਰ ਵਿੱਚ ਕਟੌਤੀ ਦੁਬਾਰਾ ਸ਼ੁਰੂ ਕਰ ਸਕਦਾ ਹੈ। ਜਨਵਰੀ 'ਚ ਫੈਡ ਨੇ ਵਿਆਜ ਦਰਾਂ ਵਿੱਚ ਕਟੌਤੀ ਤੇ ਬ੍ਰੇਕ ਲਗਾਈ, ਲਗਾਤਾਰ ਮਹਿੰਗਾਈ ਦਾ ਹਵਾਲਾ ਦਿੱਤਾ, ਪਰ ਫੈਡ ਦੇ ਚੇਅਰ ਜੈਰੋਮ ਪਾਵਲ ਨੇ ਸੰਕੇਤ ਦਿੱਤਾ ਕਿ ਕੇਂਦਰੀ ਬੈਂਕ ਕਮਜ਼ੋਰੀ ਦੇ ਸੰਕੇਤਾਂ ਲਈ ਲੇਬਰ ਮਾਰਕੀਟ ਤੇ ਨੇੜਿਓਂ ਨਜ਼ਰ ਰੱਖ ਰਿਹਾ ਹੈ, ਜਿਸ ਨਾਲ ਹੋਰ ਦਰਾਂ 'ਚ ਕਟੌਤੀ ਹੋ ਸਕਦੀ ਹੈ। ਵਰਤਮਾਨ 'ਚ ਫੈਕਟ ਸੈੱਟ ਦੁਆਰਾ ਪੋਲ ਕੀਤੇ ਗਏ 10 ਚੋਂ ਸਿਰਫ ਇੱਕ ਅਰਥਸ਼ਾਸਤਰੀ ਹੀ ਉਮੀਦ ਕਰਦੇ ਨੇ ਕਿ ਫੈਡ 19 ਮਾਰਚ ਨੂੰ ਆਪਣੀ ਅਗਲੀ ਮੀਟਿੰਗ 'ਚ ਦਰਾਂ 'ਚ ਕਟੌਤੀ ਕਰੇਗਾ। ਪੋਲ ਕੀਤੇ ਗਏ ਲਗਭਗ ਅੱਧੇ ਲੋਕ 7 ਮਈ ਨੂੰ ਹੋਣ ਵਾਲੀ ਫੈਡ ਦੀ ਅਗਲੀ ਮੀਟਿੰਗ 'ਚ ਦਰਾਂ ਦੀ ਕਟੌਤੀ ਦੀ ਭਵਿੱਖਬਾਣੀ ਕਰ ਰਹੇ ਨੇ।
ਰਾਸ਼ਟਰਪਤੀ ਡੋਨਾਲਡ ਟਰੰਪ ਦਾ ਪ੍ਰਸ਼ਾਸਨ ਜਦੋਂ ਤੋਂ ਸੱਤਾ ਦੇ ਵਿੱਚ ਆਇਆ ਹੈ, ਉਦੋਂ ਤੋਂ ਹੀ US aid ਦੇ ਵਿੱਚ ਕਟੌਤੀ ਕੀਤੀ ਜਾ ਰਹੀ ਹੈ ਤੇ ਹੁਣ ਟਰੰਪ ਪ੍ਰਸ਼ਾਸਨ ਨੇ US aid ਅਤੇ ਵਿਦੇਸ਼ ਵਿਭਾਗ ਨੂੰ ਲਗਭਗ 2 ਬਿਲੀਅਨ ਡਾਲਰ ਦੇਣ ਦਾ ਹੁਕਮ ਜਾਰੀ ਕੀਤਾ ਗਿਆ ਹੈ ਤੇ ਜੱਜ ਨੇ ਟਰੰਪ ਪ੍ਰਸ਼ਾਸਨ ਦੀ ਤਾੜਨਾ ਵੀ ਕੀਤੀ ਹੈ।
america ਦੇ ਇੱਕ ਸੰਘੀ ਜੱਜ ਨੇ ਵੀਰਵਾਰ ਨੂੰ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਪ੍ਰਸ਼ਾਸਨ ਨੂੰ ਸੋਮਵਾਰ ਤੱਕ ਦਾ ਸਮਾਂ ਦਿੱਤਾ ਹੈ ਕਿ ਉਹ ਅਮਰੀਕੀ ਅੰਤਰਰਾਸ਼ਟਰੀ ਵਿਕਾਸ ਏਜੰਸੀ ਅਤੇ ਵਿਦੇਸ਼ ਵਿਭਾਗ ਦੇ ਭਾਈਵਾਲਾਂ ਨੂੰ ਲਗਭਗ 2 ਬਿਲੀਅਨ ਡਾਲਰ ਦਾ ਭੁਗਤਾਨ ਕਰੇ। ਅਮਰੀਕੀ ਜ਼ਿਲ੍ਹਾ ਜੱਜ ਅਮੀਰ ਅਲੀ ਨੇ ਗੈਰ ਮੁਨਾਫਾ ਸਮੂਹਾਂ ਅਤੇ ਕਾਰੋਬਾਰਾਂ ਦੇ ਹੱਕ ਵਿੱਚ ਫੈਸਲਾ ਸੁਣਾਇਆ, ਜਿਨ੍ਹਾਂ ਨੇ ਫੰਡਿੰਗ ਤੇ ਰੋਕ ਖਿਲਾਫ ਮੁਕੱਦਮਾ ਦਾਇਰ ਕੀਤਾ ਸੀ। ਟਰੰਪ ਪ੍ਰਸ਼ਾਸਨ ਦੇ ਫੰਡਿੰਗ ਫ੍ਰੀਜ਼ ਕਰਨ ਦੇ ਫੈਸਲੇ ਨੇ ਦੁਨੀਆ ਭਰ ਦੇ ਅਦਾਰਿਆਂ ਨੂੰ ਸੇਵਾਵਾਂ 'ਚ ਕਟੌਤੀ ਕਰਨ ਤੇ ਹਜ਼ਾਰਾਂ ਕਰਮਚਾਰੀਆਂ ਨੂੰ ਨੌਕਰੀ ਤੋਂ ਕੱਢਣ ਲਈ ਮਜਬੂਰ ਕੀਤਾ ਹੈ। ਆਪਣੇ ਫੈਸਲੇ 'ਚ ਜੱਜ ਅਲੀ ਨੇ ਕਈ ਸਵਾਲ ਚੁੱਕੇ ਨੇ, ਜੋ ਟਰੰਪ ਪ੍ਰਸ਼ਾਸਨ ਦੇ ਇਸ ਤਰਕ ਬਾਰੇ ਸ਼ੱਕ ਨੂੰ ਦਰਸਾਉਂਦੇ ਨੇ ਕਿ ਰਾਸ਼ਟਰਪਤੀਆਂ ਕੋਲ ਵਿਦੇਸ਼ੀ ਸਹਾਇਤਾ ਸਣੇ ਵਿਦੇਸ਼ ਨੀਤੀ ਤੇ ਖਰਚ ਕਰਨ ਦੇ ਕਾਂਗਰਸ ਦੇ ਫੈਸਲਿਆਂ ਨੂੰ ਓਵਰਰਾਈਡ ਕਰਨ ਦਾ ਵਿਸ਼ਾਲ ਅਧਿਕਾਰ ਹੈ। ਅਲੀ ਨੇ ਕਿਹਾ ਕਿ ਇਹ ਕਹਿਣਾ ਕਿ ਨਿਯੋਜਕ ਵਿਕਲਪਕ ਹੈ, ਬਹੁਤ ਹੈਰਾਨੀਜਨਕ ਹੈ। ਉਸਨੇ ਸਰਕਾਰੀ ਵਕੀਲ ਇੰਦਰਨੀਲ ਸੁਰ ਨੂੰ ਪੁੱਛਿਆ ਕਿ ਮੇਰਾ ਤੁਹਾਡੇ ਤੋਂ ਸਵਾਲ ਹੈ, ਸੰਵਿਧਾਨਕ ਦਸਤਾਵੇਜ਼ 'ਚ ਇਹ ਕਿੱਥੇ ਹੈ?
ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਮਾਰਦੇ ਹਾਂ ਮੁੱਖ ਹੈਡਲਾਈਨਸ ਤੇ।
ਭਾਰਤੀ ਨੌਜਵਾਨਾਂ ਤੇ ਲਟਕੀ ਦੇਸ਼ ਨਿਕਾਲੇ ਦੀ ਤਲਵਾਰ, 1 ਲੱਖ ਤੋਂ ਵੱਧ ਭਾਰਤੀ ਨੌਜਵਾਨਾਂ ਨੂੰ ਕੀਤਾ ਜਾਵੇਗਾ Deport. ਫਰਵਰੀ 'ਚ 1,51,000 ਨੌਕਰੀਆਂ ਜੋੜੀਆਂ, ਅਰਥ ਸ਼ਾਸਤਰੀਆਂ ਨੇ ਕੀਤੀ ਭਵਿੱਖਬਾਣੀ, ਅੰਕੜਾ ਫਿਰ ਵੀ ਰਿਹਾ ਘੱਟ। ਟਰੰਪ ਪ੍ਰਸ਼ਾਸਨ ਨੂੰ ਭੁਗਤਾਨ ਕਰਨ ਦੇ ਹੁਕਮ ਜਾਰੀ, USAID ਤੇ ਵਿਦੇਸ਼ ਵਿਭਾਗ ਨੂੰ ਦੇਣੇ ਪੈਣਗੇ 2 ਬਿਲੀਅਨ ਡਾਲਰ।
ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ੍ਹ ਫਿਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।